ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ।
ਅੱਜ ਦਾ ਵਲੌਗ ਸਟਾਰਟ ਕਰਨ ਲੱਗੇ ਆ ਜੀ। ਨਹਾ ਧੋ ਲਏ ਆ, ਵਾਹਿਗੁਰੂ ਦਾ ਨਾਮ ਲੈ ਲਿਆ, ਚਾਹ ਪਾਣੀ ਪੀ ਲਿਆ ਤੇ ਹੁਣ ਠੰਡ ਬਹੁਤ ਜ਼ਿਆਦਾ ਵਾ ਤੇ ਇਹਦੇ ਵਿੱਚ ਹੁਣ ਉੱਠੋ ਯਾਰ, ਥੋੜਾ ਬਹੁਤਾ ਕੰਮ ਕਾਰ ਕਰੋ ਉੱਠ ਕੇ।
ਮੇਰਾ ਇੰਝ ਹੀ ਕਰਦਾ ਕੰਮ ਕਰਨਾ।
ਬਥੇਰਾ ਘੁੰਮ ਫਿਰ ਲਏ ਤੁਸੀਂ, ਹੁਣ ਚੰਡੀਗੜ੍ਹ ਵਗੈਰਾ ਦੇਖ ਲਿਆ, ਸਤਿੰਦਰ ਸਰਤਾਜ ਦੇ ਸ਼ੋਅ ਵੀ ਦੇਖ ਲਏ ਤੇ ਗੁਰੂ ਗੁਰੂ ਘਰ ਦੇ ਦਰਸ਼ਨ ਵੀ ਕਰ ਲਏ ਨੇ।
ਹੁਣ ਕੰਮ ਕਰਨਾ।
ਤੇ ਉੱਠੋ ਹੁਣ, ਉੱਠ ਫਿਰ ਕੇ ਅੱਜ
ਅੱਜ ਤੁਸੀਂ ਅੱਜ ਤੁਸੀਂ ਕਰ ਲਓ ਸਾਰਾ ਕੰਮ।
ਬੱਚੇ ਰਾਤੀ ਕਹਿ ਰਹੇ ਸੀਗੇ ਵੀ ਸਾਨੂੰ ਲੇਟ ਉਠਾਇਓ, ਉਹਨਾਂ ਵਾਸਤੇ ਤੇ ਅਸੀਂ ਆਲੂ ਉਬਾਲ ਲਏ ਨੇ ਤੇ ਮੈਂ ਕਿਹਾ ਚੱਲ ਮੇਰੇ ਵਾਸਤੇ ਤੁਸੀਂ ਮੂਲੀਆਂ ਦੇ ਪਰੌਂਠੇ ਲਾਓ ਤੇ ਮੂਲੀਆਂ ਠੰਡੀਆਂ ਬਹੁਤ ਜ਼ਿਆਦਾ,
ਸਾਨੂੰ ਲੇਟ ਆਏ। ਕੌਣ ਰਗੜਿਓ?
ਰਗੜੂ ਕੌਣ ਉਹਨਾਂ ਨੂੰ, ਜਿਹੜਾ ਖਾਊ ਉਹੀ ਰਗੜੂ ਆ ਤੇ ਖਾਣੇ ਤੇ ਮੈਂ ਹੀ ਆ। ਤੇ ਬਣਾਉਂਦੇ ਆ ਤਾਂ ਤੁਹਾਨੂੰ ਦੱਸਦੇ ਆ। ਲਓ ਜੀ, ਹੁਣ ਕੰਮ ਸਟਾਰਟ ਹੋ ਰਿਹਾ ਜੀ। ਆ ਬੰਦੂਕਾਂ ਆ, ਬੰਦੂਕਾਂ ਹੀ ਹੈ ਜੀ। ਕੰਮ ਕਰ ਲਿਆ ਸਟਾਰਟ ਹੁਣ ਤੇ ਲੱਗੇ ਆ ਝਾੜੂ ਪੋਚਾ ਕਰਨ ਤੇ ਨਾਲ ਨਾਲ ਹੀ ਸਤਿੰਦਰ ਸਰਤਾਜ ਜੀ ਚੱਲ ਪਏ। ਮਿਹਨਤ ਛੱਡਣੀ ਨਹੀਂ ਬਿਲਕੁਲ, ਇਹ ਜ਼ਰੂਰੀ ਹੈ। ਪੋਚੇ ਮਾਰ ਮਾਰ ਕੇ ਘਰ ਘਸਾ ਦੋ, ਮਿਹਨਤ ਨਹੀਂ ਛੱਡਣੀ। ਉਧਰ ਦੇਖੋ ਝਾੜੂ, ਮੇਰੀ ਘਰ ਦੀ ਝਾੜੂ ਨਹੀਂ ਛੱਡਦੀ।
ਲੋ, ਮੈਂ ਤਾਂ ਫੜਿਆ ਬੜੇ ਦਿਨਾਂ ਬਾਅਦ ਜ਼ਿਆਦਾ ਝਾੜੂ ਆ। ਆ ਤੁਸੀਂ ਪ੍ਰੋਮਿਸ ਕੀਤਾ ਕਿ ਮੂਲੀਆਂ ਮੈਂ ਰਗੜ ਕੇ ਦਵਾਂਗਾ।
ਮੈਂ ਨਹੀਂ ਰਗੜਨੀਆਂ, ਇਹ ਠੰਡੀਆਂ ਬਹੁਤ ਆ ਬਾਬਾ।
ਆਏ ਅੱਜ ਇੱਦਾਂ ਰਹਿਣੀਆਂ ਸਾਰੀ ਦਿਹਾੜੀ, ਦੇਖਿਓ ਇੱਦਾਂ ਰਹਿਣੀਆਂ।
ਨਹੀਂ ਨਹੀਂ,
ਵੀਡੀਓ ਤਾਂ।
ਚੰਡੀਗੜ੍ਹ ਦਾ ਪੰਦਰਾਂ ਦਿਨ ਲਾ ਕੇ ਆਏ, ਹੁਣ ਚੰਗੀ ਤਰ੍ਹਾਂ ਸਾਫ਼ ਕਰੋ ਘਰ ਨੂੰ, ਨੀਟ ਐਂਡ ਕਲੀਨ।
ਅੱਛਾ, ਤੇ ਤੁਸੀਂ?
ਹਾਂਜੀ, ਮੈਂ ਬਸ ਵਿਹਲਾ ਵਿਹਲਾ ਵਿਹਲੜ। ਜਲਦੀ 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 ਕਰਾ।
ਮੇਰੀ ਭੈਣ ਨੇ ਰੈਸਟ ਕਰਾਈ ਸੀ ਮੈਨੂੰ। ਮੇਰੀ ਮੇਰੀ ਭੈਣ ਨੇ ਮੈਨੂੰ ਬੜੀ ਰੈਸਟ ਕਰਾਈ।
ਅੱਛਾ। ਅੱਛਾ,
ਹਾਂ, ਪਰ ਮਾੜੀ ਵਾਲੇ ਮੈਨੂੰ ਰੈਸਟ ਨਹੀਂ ਕਰਨ ਦਿੰਦੇ।
ਨਹੀਂ ਨਹੀਂ, ਇੱਥੇ ਰੈਸਟ ਵਾਲਾ ਖਾਣਾ ਹੈ ਨਹੀਂ ਹੈ।
ਕਿਉਂ ਰੈਸਟ ਵਾਲਾ ਖਾਣਾ ਕਿਉਂ ਨਹੀਂ?
ਨਹੀਂ ਨਹੀਂ, ਸਹੁਰਿਆਂ ਘਰ ਨਹੁੰ ਦਾ ਕੋਈ ਰੈਸਟ ਵਾਲਾ ਖਾਣਾ ਨਹੀਂ।
ਹਾਂ, ਅੱਛਾ, ਨਾਲੇ ਚੰਡੀਗੜ੍ਹ ਵਾਲਿਆਂ ਦਾ ਜ਼ਿਆਦਾ ਧੰਨਵਾਦ।
ਹਾਂਜੀ, ਘੁਮਾਇਆ ਤਾਂ ਫਿਰਾਇਆ ਹੈ ਹੀ ਹੈ, ਦੇਖ ਲਓ ਤੁਹਾਨੂੰ ਕਿੱਥੇ ਕਿੱਥੇ ਘੁਮਾ ਕੇ ਲਿਆਇਆ ਮੈਂ।
ਵਧੀਆ, ਇੰਨਾ ਕਿਹਾ ਨਹੀਂ ਸੀ ਘੁੰਮਣਾ, ਪਰ ਚਲੋ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਏ, ਉਹ ਮੈਂ ਵੀ ਨਹੀਂ ਕੀਤੇ ਸੀਗੇ।
ਸਾਡੇ ਫੁੱਲ ਵੀ ਉਦੋਂ ਦੇ ਸੁੱਕ ਗਏ ਸੀਗੇ, ਕਿਉਂਕਿ ਮੰਮੀ ਘਰ ਹੀ ਵੈਸੇ ਤਾਂ, ਪਰ ਮੰਮੀ ਥੋੜ੍ਹੇ ਠੀਕ ਨਹੀਂ, ਇਸ ਕਰਕੇ ਇਹਨਾਂ ਵਿਚਾਰਿਆਂ ਨੂੰ ਪਾਣੀ ਵੀ ਨਹੀਂ ਪਿਆ।
ਠੰਡ 'ਚ ਪਾਣੀ ਥੋੜੇ ਦੀ ਲੋੜ ਆ ਪਰ।
ਪਾਣੀ ਤਾਂ ਠੰਡ ਵਿੱਚ ਵੈਸੇ ਥੋੜ੍ਹੀ ਜ਼ਰੂਰਤ ਹੈ, ਪਰ ਜੇ ਲਾਏ ਆ ਤਾਂ ਇਹ ਆਕਸੀਜਨ ਦਿੰਦੇ ਸਾਨੂੰ ਤਾਂ।
ਉਹ ਤਾਂ ਠੰਡ ਤੋਂ ਬਚ ਗਏ ਆ ਲਾਉਣ ਦੇ ਨਾਲ, ਛਿੜਕਣੀਆਂ ਲਾਉਣ ਦੇ ਨਾਲ।
ਆਹੋ, ਆਹ ਛਿੜਕਣੀਆਂ ਵੀ ਚੱਲ ਵਧੀਆ, ਬਹੁਤ ਵਧੀਆ ਚੀਜ਼ ਹੈ ਵੀ। ਵੀ ਇਹਨਾਂ ਨੂੰ ਅਸੀਂ ਅੰਦਰ ਕੀਤੇ, ਇਹਨਾਂ ਨੂੰ ਠੰਡ ਨਾ ਲੱਗ ਜੇ।
ਛੋਟੇ
ਇਹ ਸਾਡਾ rubber plant, rubber rubber plant,
rubber.
rubber rubber ਇਹ ਪਾਮ ਪਲਾਂਟ ਅਰਕਾ। ਧੁੱਪ ਦਾ ਕੋਈ ਨਾਮੋ ਨਿਸ਼ਾਨ ਨਹੀਂ ਤੇ ਆਹ ਦੇਖੋ ਦਿਨੇ ਹੀ ਲਾਈਟਾਂ ਜਗਾਈਆਂ ਸਾਡੇ ਗਵਾਂਢੀਆਂ ਨੇ। ਬਾਰਿਸ਼ ਦੇ ਚਾਂਸ ਪੂਰੇ ਪੂਰੇ ਆ। ਹਾਂਜੀ, ਹਵਾ ਬੜੀ ਹੈ ਤੇ ਥੋੜਾ ਬਚ ਕੇ ਰਹੋ। ਸਾਡਾ ਪਿੰਡ ਵੀ ਹੁਣ ਅਮਰੀਕਾ ਹੀ ਬਣ ਚੱਲਿਆ, ਕੋਠੀਆਂ ਕੋਠੀਆਂ ਦੇ ਲਾਗੇ। ਗੁੱਡ, ਬਹੁਤ ਸੋਹਣੇ। ਪਿੱਛੇ ਅਸੀਂ ਸਾਰਾ ਕੁਛ ਧਨੀਆ ਧੁਨੀਆ ਲਾਇਆ, ਇਹ ਵੀ ਵਿਚਾਰਾ ਛੇ ਸੱਤ ਦਿਨ ਦੇ ਵਿੱਚ ਕਦੇ ਕਿੱਦਾਂ ਡਿੱਗ ਗਿਆ। ਲੱਗਦਾ ਕਿਤੇ ਕਿਰਪਾ ਹੋਊਗੀ ਇਹਦੀ। ਬਈ ਆਇਆ ਬਾਹਰ। ਉਹ ਬਈ ਵੀਰੇ ਕਿੱਥੇ ਗਏ ਲੁਕਿਆ ਬਈ? ਮੂਲੀਆਂ ਲਈਆਂ ਪੁੱਟ, ਆਪਾਂ ਆਪਣੇ ਘਰ ਹੀ ਲਾਈਆਂ ਮੂਲੀਆਂ ਆਰਗੈਨਿਕ।
ਉਹ ਰਹਿ ਗਿਆ ਕਰਨ ਵਾਲਾ, ਫੜਿਆ ਉਹਦੇ ਚ ਦਰਾਜ ਚੋਂ।
ਕੀ ਰਹਿ ਗਿਆ ਮੈਨੂੰ ਤਾਂ ਨਾਲ ਪੱਕਾ ਘੜੀਸਣਾ ਘੜੀਸਣਾ ਜਨਾਨੀ ਬੰਦੇ ਨੂੰ ਨਾ।
ਆਹ ਨਹੀਂ, ਉਹ ਫੜ ਕੇ ਲਿਆਓ ਫਿਰ।
ਲਓ ਜੀ, ਮੂਲੀਆਂ ਛਿੱਲਣੀਆਂ ਸਟਾਰਟ ਹੋ ਗਈਆਂ। ਹੁਣ ਵੇਖੀ ਹੱਥ ਵੀ ਕਿੱਦਾਂ ਠੰਡੇ ਹੁੰਦੇ।
ਆਈ ਆਪਣੇ ਜੋਗੀਆਂ ਕਰਨੀਆਂ, ਤਿੰਨ ਕੁ ਮੂਲੀਆਂ ਬਹੁਤ।
ਆਹ ਤਿੰਨ ਮੂਲੀਆਂ ਬਹੁਤ ਆ, ਹੈ ਕਿ ਨਹੀਂ? ਆ ਜਾਣੇ ਦੋ ਦੋ ਤਿੰਨ ਤਿੰਨ ਚਾਰ ਚਾਰ ਪਰੌਂਠੇ।
ਹਮ, ਦੋ ਦੋ ਮਿਲਨੇ ਬਸ।
ਨਹੀਂ ਨਹੀਂ, ਦੋ ਪਰੌਂਠਿਆਂ ਨਾਲ ਤਾਂ ਸਰਦਾਰ ਨੂੰ ਪਤਾ ਨਹੀਂ ਲੱਗਦਾ ਜਦ ਤੱਕ ਬੰਦਾ ਚਾਰ ਨਾ ਪਰੌਂਠੇ ਖਾਵੇ।
ਸਰਦਾਰ ਨੂੰ ਨੀ ਪਤਾ। ਚਲੋ ਲਿਆਓ, ਉਹਨਾਂ ਨੇ ਪੋਚਾ ਲਾ ਦੇਣਾ ਫਿਰ।
ਦੇ ਅੰਦਰ ਪੋਚਾ ਮਾਰਨ ਦੇ ਬੱਚੇ ਜੀ ਤੇ ਅੰਦਰ ਰਹਿ ਗਈ ਜਿਹਨੇ ਮੂਲੀ ਦਾ ਕਚੁੰਬਰ ਬਣਾਉਣਾ।
ਹੂੰ।
ਲਓ ਜੀ, ਇਹ ਰੱਖ ਲੈ, ਸ਼ਾਮਾਂ ਨੂੰ ਸਬਜ਼ੀ ਬਣਾਵਾਂਗੇ ਇਹਨਾਂ ਦੀ।
ਅੱਛਾ, ਤੁਹਾਨੂੰ ਦਿੰਨੇ ਹੁਣੇ ਲੂਣ ਮਸਾਲਾ ਪਾ ਕੇ, ਤੁਸੀਂ ਪਹਿਲਾਂ ਇਹੋ ਕਹੋ ਕਾ।
ਨਹੀਂ, ਇਹਦੇ ਵੀ ਬੈਨੀਫਿਟ ਹੁੰਦੇ ਆ। ਬੰਦੇ ਨੂੰ ਪੀਲੀਆ ਹੋ ਜੇ ਨਾ, ਇਹਨਾਂ ਨੂੰ ਬੋਇਲਡ ਕਰਕੇ ਤੇ ਇਹਦਾ ਪਾਣੀ ਪੀਓ।
ਅਸੀਂ ਤੇ ਉਬਾਲ ਕੇ ਪੀਂਦੇ ਆ, ਤੁਸੀਂ ਬੋਇਲਡ ਕਰ।
ਆਹੋ, ਉਬਾਲ ਕੇ ਹੀ, ਪੰਜਾਬੀ ਵਿੱਚ ਉਬਾਲ ਕੇ ਹੀ ਹੈ, ਉਬਾਲ ਦੋ। ਹਾਂ, ਬੱਚਾ ਸਾਡਾ ਲੱਗਾ ਮਿਹਨਤੀ ਬੱਚਾ। ਰਗੜਮ ਪੱਤੀ ਸਟਾਰਟ ਹੋ ਗਈ ਇਹਦੀ। ਜੀ।
ਧੁੱਪ ਨਿਕਲ ਗਿਆ ਨਾ, ਹੱਸ ਲਿਆ ਕਰ ਏਦਾਂ ਨਾ ਕਰਿਆ ਕਰ। ਮੂੰਹ ਜਦੋਂ ਦੇਖੋ ਤੇਰਾ ਵੀਡੀਓ ਚ ਉਦਾਂ ਹੀ ਕਹਿੰਦੇ ਸੀ, ਹੱਸਿਆ ਕਰੋ। ਇਹਨਾਂ ਨੂੰ ਮੈਂ ਕਹਿਣ ਡਈ ਕਿੰਨੀ ਤਰੀਕ।
ਕੀ ਆ ਹੋਇਆ ਮਤਲਬ ਇਧਰ ਨਾ ਹੁਣ ਧੁੱਪ ਚੜਨ ਲੱਗੀ ਹਾਂ ਵੀ ਆਉਂਦੇ ਆ ਬਾਹਰ ਮਾੜਾ ਮਾੜਾ ਦੇ ਮਹਾਰਾਜ ਜੀ। ਤੇ ਕੱਪੜੇ ਧੋ ਹੀ ਲਓ ਨਾਲ ਹੀ। ਮੇਰਾ ਵੀ ਆ।
ਮੈਂ ਪਹਿਲਾਂ ਕੱਪੜੇ ਧੋਣ ਲੱਗਾ। ਨਹੀਂ, ਮੈਂ ਛੱਡ ਦਿੰਦੀ ਮੈਂ ਮੈਂ ਉੱਥੇ ਕੱਪੜੇ ਲੈਣੀ, ਟਿਊਬਵੈੱਲ ਤੇ ਪੈਣੀ ਤੇ ਠੰਡਾ ਪਾਣੀ ਛੱਡੋ।
ਮੇਰਾ ਵੀ ਚਿੱਟਾ ਕੁੜਤਾ ਪਜਾਮਾ ਅੰਦਰ ਪਿਆ। ਹੈਂ?
ਹਾਂ, ਇੱਧਰ ਮੈਂ ਮੂਲੀਆਂ ਰਗੜਦੀ ਆ, ਉੱਥੇ ਤੁਸੀਂ ਕੱਪੜੇ ਰੱਖੋ ਟੂਟੀ ਦੇ ਧੋਣ ਵਾਲੇ। ਹੈਂ, ਤੇ ਤੁਹਾਡੇ ਚਿੱਟੇ ਕੀ, ਨੀਲੇ ਕੀ, ਪੀਲੇ ਕੀ, ਸਾਰੇ ਕੱਪੜੇ ਤੁਹਾਡੇ ਧੋ ਕੇ ਤੇ ਟੰਗਦੀ।
ਨਹੀਂ, ਨੀਲਾ ਤਾਂ ਮੇਰਾ ਕੋਈ ਵੀ ਨਹੀਂ, ਮੈਂ ਕਿਹੜਾ ਨਿਹੰਗ ਆ।
ਆਹੋ, ਹੱਥ ਨਾਲ ਧੋਣੇ ਕੱਪੜੇ ਸੌਖੇ।
ਧੋਣੇ ਪੈਣੇ। ਪਰੌਂਠੇ ਅਜੇ ਲੇਟ ਐ ਤੇ ਮੈਂ ਬੱਚੇ ਨੂੰ ਕਹਿ ਰਿਹਾ ਸੀ ਸ਼ਲਗਮ ਪੁੱਟ ਯਾਰ, ਇੱਕ ਇੱਕ ਸ਼ਲਗਮ ਖਾ ਲਈਏ।
ਆ ਬਈ।
ਇੱਥੋਂ ਲਾਇਆ, ਇੱਥੋਂ ਕੱਢ ਯਾਰ ਦੋ ਦੋ ਸ਼ਲਗਮ ਕੱਢ ਯਾਰ, ਇਹਨਾਂ ਨੂੰ ਖਾਂਦੇ ਆ।
ਵੱਡੀਆਂ ਛੋਟੀਆਂ?
ਨਹੀਂ, ਵੱਡੇ ਆ ਉਹਨੇ। ਮਾੜੇ ਜਿਹੇ ਪੱਤੇ ਤੇ ਪਰੇ ਕਰ। ਇੱਕ ਤਾਂ ਜਲਦੀ ਹਾਰ ਜਾਂਦੇ ਤੁਸੀਂ। ਕੱਢ ਉਹ ਪਰਲਾ ਪਾਸਾ, ਉਹ ਪਰੇ ਕਿਹੜਾ। ਉਹ ਯਾਰ ਆਹ ਦੇਖ ਨਾ। ਹਾਂ, ਇੱਕ ਇੱਕ ਹੋਰ ਕੱਢ ਮੇਰੇ ਵਾਸਤੇ ਵੀ, ਮੈਨੂੰ ਭੁੱਖ ਲੱਗੀ ਆ। ਸ਼ਲਗਮ ਸ਼ਲਗਮ ਸ਼ਲਗਮ।
ਆ ਲੈ।
ਇਹ ਤਾਂ ਨਿੱਕਾ ਜਿਹਾ ਵਾ।
ਹਾਂ।
ਹੋਰ ਲੱਭ ਲਾ ਕੋਈ।
ਆ ਲੋ ਤਾਂ।
ਉਹ ਲੈ, ਲੱਭ ਗਿਆ, ਲੱਭ ਗਿਆ। ਹੂੰ, ਚੱਲ ਧੋ ਇਹਨਾਂ ਨੂੰ, ਪੱਤੇ ਸਾਈਡ ਤੇ ਰੱਖ। ਮਸਾਲਾ ਹੋ ਰਿਹਾ ਰੈਡੀ। ਹਾਂ ਹਾਂ।
ਆ ਤਰਨ ਦੇ ਹੱਥ ਆ, ਤੈਨੂੰ ਠੰਡੇ ਹੱਥ ਲਾਤੇ ਕਿੰਨੇ ਬੇਵਕੂਫ। ਮੈਂ ਬੇਵਕੂਫ ਕਹਿੰਦਾ।
ਬੱਚਿਆਂ ਦੇ ਆਲੂ, ਸਾਡੇ ਮੂਲੀਆਂ ਵਾਲੇ ਪਰੌਂਠੇ। ਦੋਵਾਂ ਚ ਪਾਉਣੇ ਸਿੰਗਲ ਜੀ?
ਨਹੀਂ, ਉਹ ਆਲੂ ਵਾਲਾ ਤਰਨ ਦਾ।
ਅੱਛਾ, ਇਹ ਵੀ ਦੋਵਾਂ ਚ ਪਾਇਆ ਜਾਏ, ਬੜਾ ਵਧੀਆ ਵਧੀਆ ਬਣਦਾ। ਹੂੰ ਦਹੀਂ ਤਿਆਰ, ਦਹੀਂ
ਕਰ ਲਓ ਆਪਣੀ ਤਰਨ ਦੀ ਕਰ ਲਓ ਥਾਲੀ ਤਿਆਰ, ਨਾਲ ਹੀ ਆਪਣੀ ਕਰ ਲਓ।
ਤੇ ਪਹਿਲਾਂ ਨਿਆਣੇ ਨੂੰ ਦੇਣੇ। ਦਹੀਂ ਸਿੰਪਲ ਠੀਕ ਹੈ ਸਗੋਂ, ਲੂਣ ਮਿਰਚ ਮਸਾਲਾ ਤਾਂ ਉਹ 'ਚ ਬਹੁਤ ਪਾਈਦਾ। ਮੰਮੀ ਨਹਾ ਲਈ ਤੇ ਮੰਮੀ ਮੰਮੀ ਨਹਾ ਲਈ, ਮੰਮੀ ਕਹਿੰਦੀ ਮੇਰੇ ਹੱਥ ਸੁੰਨ ਹੋ ਗਏ।
ਮੇਰੇ ਸਾਰੇ ਹੱਥ ਸੱਚੀ, ਮੇਰੇ ਪੈਰਾਂ ਦੀਆਂ ਉਂਗਲਾਂ ਤੇ ਹੱਥਾਂ ਦੀਆਂ।
ਹੈਂ? ਓਹੋ।
ਮੈਂ ਕਿੱਥੇ ਨਹਾਉਣਾ ਸੀ? ਹਾਏ।
ਹਾਏ ਹਾਏ, ਐਵੇਂ ਨਹਾ ਲਈ। ਚੱਲ ਵੀ ਤੇਰੇ ਦੋ ਪਰੌਂਠੇ ਤਿਆਰ ਹੋ ਗਏ, ਦੋ ਪਰੌਂਠੇ ਕਰਤੇ ਤਿਆਰ। ਦੋਵਾਂ ਦੋਵਾਂ ਚ ਪਾਏ ਲੱਗਦੇ। ਹਾਂ, ਮਜ਼ਾ ਆਇਆ ਨਾ ਖਾਣ ਦਾ। ਨਾਲ ਲਿਆ ਸਿੰਪਲ ਦਹੀਂ ਤੇ ਇਹ ਹੈ ਜੀ ਔਲਿਆਂ ਦਾ ਅਚਾਰ। ਹਾਂਜੀ, ਦੱਸਿਓ ਸਾਰੇ ਜਾਣੇ ਫਿਰ ਕਿਹਨੂੰ ਕਿਹਨੂੰ ਮੂਲੀਆਂ ਵਾਲੇ ਪਰੌਂਠੇ ਪਸੰਦ ਹੈ, ਕਮੈਂਟ ਵਿੱਚ ਜ਼ਰੂਰ ਦੱਸਿਓ। ਰੋਟੀ ਪਾਣੀ ਲਿਆ ਖਾ ਤੇ ਸਾਰਾ ਕੁਝ ਹੋ ਗਿਆ ਹੁਣ, ਸਾਰਾ ਕੰਮ ਨੀਟ ਐਂਡ ਕਲੀਨ ਹੋ ਗਿਆ ਜੀ। ਤੇ ਵਾਈਫ ਧੋ ਰਹੇ ਨੇ ਭਾਂਡੇ, ਚੁੱਲ੍ਹਾ ਵਗੈਰਾ ਸਾਰਾ ਕਰਤਾ ਸਾਫ਼। ਸ਼ੁਕਰ ਆ ਰੱਬ ਦਾ ਧੁੱਪ ਲੱਗੀ। ਸਾਡੀ ਮੰਮੀ ਵੀ ਆ ਗਈ ਬਾਹਰ, ਹਨਾ? ਧੁੱਪ ਲੱਗੀ, ਵਧੀਆ ਹੋ ਗਿਆ ਕੰਮ ਨਾ।
ਬਹੁਤ ਸੋਹਣਾ ਹੋ ਗਿਆ ਪੁੱਤ, ਵਾਹਿਗੁਰੂ ਸਭ ਨੂੰ ਚਲੋ ਤੰਦਰੁਸਤੀ ਦੇਵੇ।
ਮੰਮੀ ਦੀ ਰਜਾਈ ਦਾ ਛਾਲ ਲਾਇਆ, ਉਹ ਵੀ ਧੋਤਾ ਉਹਦੇ। ਅਸੀਂ ਵੀ ਆਪਣੀਆਂ ਰਜਾਈਆਂ ਬਾਹਰ ਪਾ ਕੇ ਹਟੇ। ਕੁਛ ਕੱਪੜੇ ਹੱਥ ਨਾਲ ਧੋਣ ਵਾਲੇ ਸੀਗੇ, ਹੁਣ ਭਾਂਡੇ ਮਾਂਜ ਕੇ ਆਉਂਦੇ ਬਾਹਰ ਤੇ ਫਿਰ ਉਹ ਵੀ ਧੋਂਦੇ ਹੱਥ ਨਾਲ। ਚਿੱਟਾ ਕੁੜਤਾ ਪਜਾਮਾ ਦੇ ਹੱਥ ਨਾਲ ਧੋਣਾ ਪੈਂਦਾ। ਲਓ ਜੀ, ਕੱਪੜਿਆਂ ਦਾ ਲਾਤਾ ਢੇਰ।
ਆਹੋ, ਬਹੁਤ
ਧੁੱਪ ਦੇ ਲੈ ਲਏ ਸੀ ਫਾਇਦੇ।
ਸਾਰੇ ਈਜੀ ਚ ਧੋਤੇ।
ਸਾਰੇ ਈਜੀ ਵੇ ਧੋਤੇ, ਈਜੀ।
ਸੁਕਾਉਣੇ ਵਾ ਮਸ਼ੀਨ 'ਚ।
ਸੁਕਾਉਣੇ ਪਰ ਮਸ਼ੀਨ ਦੇ ਵਿੱਚ ਆ, ਕਿਉਂਕਿ ਇਹ ਸਿੱਲੇ ਰਹਿ ਜਾਂਦੇ ਆ ਨਾ ਇਹ। ਸੂਰਜ ਦੇਵਤਾ ਦਾ ਕੋਈ ਪਤਾ ਨਹੀਂ ਕਦੋਂ ਲੋਪ ਹੋ ਜਾਣੇ।
ਸਾਰੇ ਕੱਪੜੇ ਈਜੀ ਚ ਧਵਾਉਂਦੇ ਠੰਡ 'ਚ ਵੀ।
ਇਹ ਧੋਣੇ ਪੈਣੇ ਆ।
ਮਸ਼ੀਨ 'ਚ ਘੁਮਾ ਲਵੇ ਬੰਦਾ।
ਆਹ ਧੋ ਕੇ ਮਸ਼ੀਨ ਦੇ ਵਿੱਚ, ਉਹ ਮਸ਼ੀਨ ਵਾਲੇ ਕੱਪੜੇ ਮਸ਼ੀਨ 'ਚ ਧੋਤੇ, ਹੱਥ ਵਾਲੇ ਸੀਗੇ ਇਹ ਹੱਥ ਨਾਲ ਧੋਤੇ ਆ।
ਮਾਂ ਜੀ, ਗੱਲ ਸੁਣਿਓ, ਪਰੌਂਠੇ ਖਾ ਕੇ ਲੰਮਾ ਪੈਣਾ ਚਾਹੀਦਾ?
ਹਾਂਜੀ। ਨੋ।
ਨਹੀਂ ਨਾ?
ਨਹੀਂ।
ਅੱਛਾ।
ਵੀਡੀਓ ਦਿਖਾ ਕੇ ਜਾਣੀ।
ਇੱਕ ਮਿੰਟ।
ਉਹ ਮੇਰੀ ਆਵਾਜ਼ ਆ ਗਈ ਉੱਚੀ।
ਓਏ।
ਤੈਨੂੰ ਵੀਡੀਓ ਵਾਲੀ ਆਵਾਜ਼ ਕੱਟਣੀ ਆ ਯਾਰ ਇੱਧਰ ਮੈਂ
ਇੱਧਰ ਵੇਖੋ, ਪਰੌਂਠੇ ਖਾ ਕੇ ਧੁੱਪ ਦੇ ਨਜ਼ਾਰੇ ਲਏ ਜਾਂਦੇ ਆ। ਲੰਮੇ ਕਿਉਂ ਪਏ ਆ?
ਉਹ ਇਹ ਬਾਬਾ ਰਾਮਦੇਵ ਨੇ ਕਿਹਾ ਏਦਾਂ।
ਕਿਹੜੇ ਬਾਬੇ ਨੇ ਕਿਹਾ ਤਾ?
ਬਾਬਾ ਰਾਮਦੇਵ ਕਹਿੰਦਾ ਰੋਟੀ ਪੈ ਰੋਟੀ ਖਾ ਕੇ ਲੰਮੇ ਪੈ ਜਾ ਕਰੋ।
ਆਕੜੀਆਂ ਬੜੀਆਂ ਲੈਣ ਨੇ।
ਹਾਏ ਹਾਏ, ਕਿਆ ਮਜ਼ੇ ਆ ਰਹੇ ਯਾਰ।
ਇੰਨੇ ਮੂੰਹ ਲਾਲ ਹੋ ਗਿਆ ਤੁਹਾਡਾ।
ਮੂੰਹ ਤੇ ਲਾਲ ਹੋਣਾ ਹੀ ਹੈ ਕਾਕਾ, ਦੇਸੀ ਘਿਓ ਘਿਓ ਵਾਲੇ ਪਰੌਂਠੇ ਖਾਦੇ।
ਹੂੰ, ਤਾਂ ਹੀ ਸੁਸਤੀ ਚੜਨ ਦੀ।
ਹਾਂ, ਕਿਆ ਮਜ਼ੇ ਆ ਰਹੇ। ਮੈਂ ਗਿਆ ਸੀ ਸ਼ਹਿਰ ਤੇ ਨਿਆਣਿਆਂ ਨੇ ਪੀਜ਼ੇ ਦਾ ਆਰਡਰ ਕੀਤਾ ਸੀਗਾ ਤੇ ਮੈਂ ਉਹਨਾਂ ਨੂੰ ਝੂਠ ਬੋਲਿਆ ਕਿ ਮੈਂ ਨਾ ਉੱਥੋਂ ਨਿਕਲ ਆਇਆ ਸ਼ਹਿਰ ਵਿੱਚੋਂ ਤੇ ਪੀਜ਼ਾ ਮੈਂ ਲੈ ਆਂਦਾ ਉਹਨਾਂ ਵਾਸਤੇ। ਪੀਜ਼ਾ ਮੈਂ ਲੈ ਆਂਦਾ, ਹੁਣ ਵੇਖੋ ਕੀ ਕਰਦੇ ਭਲਾ। ਹੁਣ ਮੈਂ ਚੱਲਿਆ ਅੰਦਰ, ਦੇਖਿਓ ਹੁਣ ਨਿਆਣੇ ਕੀ ਕਰਦੇ। ਨਿਆਣਿਆਂ ਨੇ ਕਹਿਣਾ ਹੈ। ਹਾਂਜੀ, ਹੈਲੋ,
ਰਾਤ ਨੂੰ ਕੀ?
ਆ ਲੈ।
ਇਹਨਾਂ ਨੇ ਕਿਹਾ ਹੀ ਹੈਗੀ।
ਦੇਖਿਆ?
ਦਿਖਾ ਦੇ ਮੈਨੂੰ।
ਆ ਵੇਖੋ, ਆਪਾਂ ਵੀ ਪੀਜ਼ਾ ਪਾਰਟੀ ਕਰਨ ਲੱਗੇ ਤੁਹਾਡੇ ਬਰਥਡੇ ਦੀ। ਅੱਜ ਬਣਾ ਲਿਆ ਦੇ।
ਤੇ ਮੈਂ ਕਿਹਾ ਚੱਲ ਲੈ ਚੱਲਦੇ, ਮੈਂ ਤੁਹਾਨੂੰ ਝੂਠ ਬੋਲਦਾ, ਮੈਂ ਕਿਹਾ ਚੱਲ ਆ ਲਓ ਫੜੋ।
ਤੁਸੀਂ ਤੇ ਕਿਹਾ ਸੀ ਅੱਗੇ ਲੰਘ ਗਏ।
ਦੇਖਿਆ ਫਿਰ?
ਅੱਜ ਪਾਰਟੀ ਸੋਹਣੀ ਹੈ, ਤੇਰਾ ਜਨਮ ਦਿਨ, ਅੱਜ ਅਸੀਂ ਆਪੇ ਪਾਰਟੀ ਕਰਾਂਗੇ।
ਉਹ ਲਾਗੇ ਸਾਡੇ ਗਵਾਂਢੀ ਆ ਤੇ ਉਹਨਾਂ ਦੀ ਨੂੰਹ ਦਾ ਵੀ ਪ- ਉਹ ਬਰਥਡੇ ਆ ਤੇ ਉਹਨੂੰ ਵੀ ਸੈਲੀਬ੍ਰੇਟ ਕਰਨ ਦੇ ਨੇ ਵੀ ਆ ਜਾਓ ਤੁਸੀਂ ਵੀ। ਇਹ pizza buy one get one free ਹਨਾ, ਇੱਕ ਨਾਲ ਇੱਕ ਫ੍ਰੀ ਸੀਗਾ ਅੱਜ। ਤੇ ਮੈਂ ਚੱਲ ਬੱਚਿਆਂ ਵਾਸਤੇ ਲੈ ਹੀ ਚੱਲਦੇ। ਇਹਨਾਂ ਨੇ ਮੈਨੂੰ ਚੇਚਾ ਹੀ ਫੋਨ ਕੀਤਾ ਸੀਗਾ, ਕਹਿੰਦੇ ਸਾਡੇ ਵਾਸਤੇ ਲੈ ਕੇ ਆਇਓ। ਦੇਖ ਛਕਣ ਵੀ ਡੈ ਪਿਆ। ਉਹ ਕਹੇ ਉਹ ਕੋਈ ਉਹ ਭਰਾ, ਉਹ ਕੋਈ ਮਾਂ ਪਿਓ ਨੂੰ ਪੁੱਛ ਲੋ।
ਪੁੱਛਣਾ ਚਾਹੀਦਾ ਕਿਸੇ ਨੂੰ।
ਹੈਂ, ਤੁਸੀਂ ਬਾਏ ਵਨ ਗੈਟ ਵਨ ਚੰਗਾ ਚੁੱਕ ਲਿਆ ਕੰਮ। ਇਹ ਹੈ ਤੰਦੂਰੀ ਵੈਜ ਪੀਜ਼ਾ ਹਨਾ, ਤੰਦੂਰੀ ਵੈਜ ਹੀ ਹੈ ਨਾ, ਇੱਕ ਡੀਲੈਕਸ ਹੈ। ਪੀਜ਼ਾ ਖਾਣੇ ਤੇ ਆ ਵਿਚਾਰਾ ਸਾਡੇ ਵੱਲ ਦੇਖੀ ਜਾਂਦਾ। ਤੂੰ ਵੀ ਖਾਣਾ ਓਏ?
ਇਹ ਆਪਸ ਵਿੱਚ ਗੱਲਾਂ ਕਰਨ ਦੇ ਵਿਚਾਰੇ, ਇੱਕ ਦੂਜੇ ਨੂੰ ਪੁੱਛਣ ਦੇ ਠੰਡ ਕਿੰਨੀ ਸੀ। ਉਹ ਕਹਿੰਦਾ ਠੰਡ ਬਹੁਤ ਜ਼ਿਆਦਾ ਵਾ।
ਇਹ ਬਾਹਰੋਂ ਆਇਆ ਪਰ ਸੰਗਦਾ ਬਹੁਤ
ਸੰਗਦਾ ਵੇਖ ਗਿਆ।
ਆਹੋ।
ਨਹੀਂ, ਇੱਕ ਵੱਢਿਆ ਤੂੰ ਪਹਿਲਾਂ?
ਹਾਂਜੀ।
ਤੇ ਹੁਣ ਹੁਣ ਫੇਰ ਚੜਾਉਣ ਲੱਗਾ?
ਦੇਖਦੇ ਆ।
ਤੈਨੂੰ ਪਤਾ ਪਤੰਗ ਕਿੰਨੇ ਮਹਿੰਗੇ ਐ?
ਦਾ ਕੀ ਮਜ਼ਾਕ ਕਰਦੇ ਮੇਰੇ ਨਾਲ?
ਐਵੇਂ ਮਜ਼ਾਕ ਕਰਦਾ। ਇੱਕ ਪਤੰਗ ਨਾ ਪੰਜ ਪਤੰਗ ਵੱਢ ਕੇ ਫੇਰ ਆਪਣਾ ਵਢਾਉਣਾ, ਫੇਰ ਮੰਨਿਆ ਜਾਂਦਾ ਬੰਦਾ ਪਤੰਗ ਚੜਾਉਣ ਵਾਲਾ।
ਲੱਭਦੇ ਕੰਜਰ ਆ ਲੋਕੀ।
ਸ਼ਲਗਮ ਕਰ ਲੈ ਤਿਆਰ
ਤੇ ਉੱਥੇ ਪੁਰਤਗਾਲ ਨਾ
ਮੰਮੀ ਭੂਈ ਬੋਲਣ ਦੀ ਵਿੱਚ ਬਹੁਤ ਉੱਚੀ।
ਤੇ ਪੀਲੇ ਪੀਲੇ ਸ਼ਲਗਮ ਬਣਾਉਣ ਲੱਗੇ ਹੁਣ ਅਸੀਂ, ਵਿੱਚ ਪਾ ਕੇ ਮੇਥੀ।
ਕੁੜੀ ਆ ਵਿਆਹੀ, ਵਿਆਹੀ ਤੇ ਨਿਆਣਾ ਵੀ ਕਹਿੰਦਾ ਮੈਂ ਕੀ ਕਰਨਾ। ਮੈਂ ਕਿਹਾ ਤੂੰ ਕਾਹਨੂੰ ਕੀਤਾ ਆਪਣੇ ਮੁੰਡੇ ਦਾ?
ਪਾਲਕ।
ਬਹੁਤ ਸਟੈਂਡਰਡ ਦੇ ਬਣਦੇ। ਪਾਲਕ ਪਾਉਣੀ? ਪਾਲਕ, ਮੇਥੀ ਪਾਲਕ
ਮੇਥੀ ਪਾਉਣੀ, ਪਾਲਕ ਨਹੀਂ ਪਾਉਣੀ। ਹਮ।
ਜੋ ਮਰਜ਼ੀ ਪਾ ਲਓ, ਬਹੁਤ ਸਵਾਦ ਬਣਦੇ ਵੈਸੇ। ਹਾਂ, ਕੋਠੇ ਚੜੀ ਏ।
ਇਹ ਕੋਠੇ ਤੇ ਬਹੁਤ ਚੜਦੀ ਆ।
ਇਹ ਕੋਠੇ ਤੇ ਬਹੁਤ ਚੜ੍ਹਦੀ, ਲੱਤਾਂ ਦੀ ਐਕਸਰਸਾਈਜ਼ ਕਰਦੀ ਰਹਿੰਦੀ ਹੈ। ਗੋਡੇ ਗਾਡੇ ਚੱਲਦੇ ਰਹਿਣਾ ਬਜ਼ੁਰਗਾਂ ਦੇ।
ਭੂਈ ਚਾਚੀ ਤੇ ਤੂੰ ਕਰ ਦਿੰਦੀ, ਮੈਂ ਦਾਤ ਪਾ ਦਿੰਦੀ।
ਹੈਂ?
ਕੱਲ ਛੱਡਿਆ ਏ।
ਉਹਨੂੰ ਪਰਸੋਂ ਨੂੰ ਛੱਡਿਆ ਏ। ਸਾਗ ਕਹਿੰਦੀ ਬੋਡੀ ਤੇ ਕੱਲ ਨੂੰ ਮੈਂ ਜਾਣਾ ਪੱਠੇ ਲੈਣ, ਕੱਲ ਨੂੰ ਤੋੜ ਲਿਆਈ ਗੋਭੀ। ਸਰ ਲਿਆਈ ਉਹ ਬੜਾ ਲੋਕਾਂ ਨੇ ਪਿਓ ਮਰ ਗਿਆ, ਬੜਾ ਲੋਕਾਂ ਨੇ ਦਾਅ ਲਾਇਆ।
ਇਹ ਮੇਰੀ ਮੰਮੀ ਤੇ ਭੂਆ ਬੈਠੀਆਂ ਦੋਨੇ ਜਾਣੀਆਂ, ਗੱਪਾਂ ਵੱਢਣ ਦੀਆਂ ਵਿਹਲੜਾਂ।
ਆ ਸਿਆਣਾ ਬਹੁਤ ਹੀ ਸਿਆਣਾ ਨੇ ਇੱਧਰੋਂ ਨੀ ਕੋਈ ਗਿਆ, ਸਿਆਣਾ ਨੇ ਤੋੜਿਆ।
ਹਾਏ,
ਖਾ ਲਓ, ਮੈਂ ਕਿਹਾ ਖਾ ਲਓ, ਆ ਆਹ ਦੋ- ਦੋ ਚਾਰ ਮਹੀਨੇ ਖਾ ਲਓ, ਪੈਲੀ ਸੜ ਦੇਣੀ ਉਹ।
ਸਾਗ ਦੀਆਂ ਗੱਲਾਂ ਹੁੰਦੀਆਂ ਸਾਗ ਦੀਆਂ। ਭੂਆ ਹੁਣਾਂ ਦੀ ਪੈਲੀ ਹੈਗੀ ਤੇ ਕਹਿੰਦੀ ਸਾਗ ਖਾ ਲਓ ਤੁਸੀਂ।
ਹੈਂ।
ਕਟਿੰਗ ਹੋ ਗਈ ਇਹਨਾਂ ਦੀ ਹੁਣ ਛੋਟੀ ਛੋਟੀ। ਜਿੰਨੇ ਛੋਟੇ ਛੋਟੇ ਕੱਟੋਗੇ ਤੇ ਉਨੇ ਵਧੀਆ ਰਹਿੰਦੇ ਨੇ, ਟੇਸਟ ਬਣਦੇ ਨੇ। ਮੇਥੀ ਪਾਲਕ ਲਿਆ ਤੋੜ ਹੁਣ ਤੇ ਇਹ ਪਾਵਾਂਗੇ ਹੁਣ ਸ਼ਲਗਮ ਦੇ ਵਿੱਚ ਵਿੱਚ ਸ਼ਲਗਮ ਗੋਂਗਲੂ ਗੋਂਗਲੂਆਂ ਦੇ ਵਿੱਚ ਪਾਵਾਂਗੇ। ਉਹ ਬੱਚਾ ਮੇਰਾ ਲੈ ਰਿਹਾ ਨਜ਼ਾਰੇ ਉੱਪਰ, ਪਤੰਗ ਚੜਾ ਰਿਹਾ ਏ।
ਮੰਮੀ ਤੇ ਚਾਚੀ ਦੀ ਬਣਾ ਲਓ ਦੋਨਾਂ ਜਣਿਆਂ ਦੀ ਵੀਡੀਓ ਬਣ ਜਾਣੀ।
ਹਾਂ ਦੇਖੋ,
ਮੰਮੀ ਤੇ ਚਾਚੀ ਦੀ ਬਣਾ ਲਓ। ਪੁਰਾਣੀ।
ਚਾਰ ਤੇ ਉਹ
ਇਹ ਦੋਨੇ ਦਰਾਣੀਆਂ ਜਠਾਣੀਆਂ ਬੈਠੀਆਂ
ਹੋਰ ਭਰਾਵਾ,
ਹੈ ਕਿ ਨਹੀਂ?
ਹੋਰ ਭਰਾ, ਬਹਿਣਾ ਹੀ ਪੈਂਦਾ।
ਬਹਿਣਾ ਪੈਣਾ ਹੁਣ।
ਆਹੋ,
ਬਿਲਕੁਲ, ਇੱਕ ਦੂਜੇ ਨਾਲ ਬੈਠੀਆਂ
ਸ਼ੁਕਰ
ਬਹਿਣਾ ਪੈਣਾ।
ਨਾ,
ਕਰੋ ਧੁੱਪ ਲੱਗੀ ਅੱਜ।
ਅਸੀਂ ਤੇ ਕਰਨ ਡਏ ਗੱਲ।
ਬੜਾ ਦੁੱਖ ਸੁੱਖ ਫੋਲਦਾ ਇੱਕ ਦੂਜੇ ਨਾਲ।
ਹੈਂ, ਸ਼ੁਕਰ ਕਰੋ ਅੱਜ ਬੀਬੀਆਂ ਬਾਹਰ ਨਿਕਲ ਗਈਆਂ ਸਾਰੀਆਂ।
ਹੋਰ ਆਹੋ ਆਹ ਘੜੀ
ਆਹੋ।
ਬੀਬੀਆਂ ਨੂੰ ਧੁੱਪ ਬਹੁਤ ਲੱਗਦੀ ਗਾ।
ਘੜੀ ਦਾ ਕੀ ਪਤਾ ਇੱਥੇ ਕਦੋਂ ਪਟਾਕਾ ਪੈ ਜਾਣਾ।
ਠੰਡ ਬੜੀ ਲੱਗਦੀ ਹੈ। ਧੁੱਪ ਵੀ ਬੜੀ ਲੱਗਦੀ ਹੈ।
ਨਹੀਂ ਨਹੀਂ, ਆਓ ਪਟਾਕੇ ਪਟੂਕੇ ਛੱਡੋ।
ਉਹ ਕਹਿੰਦਾ ਅਹ, ਸਾਬੀ ਦਾ ਮੁੰਡਾ, ਤੁਹਾਡਾ ਘਰ ਕਿੱਥੇ?
ਹਾਂ।
ਮੈਂ ਕਿਹਾ ਘਰ ਨਹੀਂ ਇੱਥੇ ਕਿਸੇ ਦਾ ਵੀ, ਅਸੀਂ ਪ੍ਰਾਹੁਣੇ ਆਏ ਭਰਾਵਾ।
ਹਾਂ, ਇੱਥੇ ਆਏ ਅਸੀਂ।
ਗੰਡੇ ਗੁੰਡੇ ਕੱਟ ਲਏ ਸਾਰਾ ਕੁਛ।
ਗੰਢੇ ਤੇ ਰਹਿ ਗਏ ਇੱਥੇ ਰੱਖਣਾ।
ਤੇ ਇਹ ਹੈ ਜੀ ਮਿੱਟੀ ਦਾ ਭਾਂਡਾ, ਜਿਹਦੇ ਵਿੱਚ ਅਸੀਂ ਬਣਾਉਣੀ ਹੈ ਸਬਜ਼ੀ ਗੋਂਗਲੂਆਂ ਦੀ।
ਇਹ 'ਚ ਹੀ ਬਣਾਈ ਦੀ ਓਦਾਂ ਵੀ ਸਬਜ਼ੀ।
ਇਹ 'ਚ ਹੀ ਬਣਾਉਂਦੇ ਹੁੰਦੇ ਸਾਰੇ ਕੁਛ। ਇਹ ਪਾਲਕ, ਗੰਡੇ ਗੁੰਡੇ ਜੋ ਸਾਰਾ ਕੁਛ ਕੱਟ ਕੇ ਰੱਖ ਲਿਆ, ਹਿੰਗ,
ਜੇ ਤੇਲ ਤੋਂ ਬਿਨਾਂ ਰੱਖਤੀ ਤੇ ਇਹ ਟੁੱਟ ਜਾਂਦੀ ਹੈ। ਜਦੋਂ ਹਾਂ, ਜਦੋਂ ਵੀ ਰੱਖਣਾ ਪਹਿਲਾਂ ਤੇਲ ਪਾਉਣਾ, ਫਿਰ ਇਹਨੂੰ ਵਿੱਚ ਰੱਖਣਾ।
ਮਿੱਟੀ ਦਾ ਭਾਂਡਾ। ਅੱਛਾ, ਇਹ ਜੀਰਾ ਪਾਉਣ ਲੱਗੇ।
ਹੂੰ। ਜੀਰਾ, ਹਲਦੀ ਮੈਂ ਪਹਿਲਾਂ ਪਾ ਦਿੰਦੀ ਇਹਨੂੰ,
ਅੱਛਾ,
ਫਿਰ ਲਾਲ ਲਾਲ ਜਿਹੀ ਹੋ ਜਾਂਦੀ।
ਤੇ ਨਾਲ ਹੀ ਗੰਢੇ। ਇਹਦੇ ਵਿੱਚ ਹਲਦੀ ਹਲਦੀ ਇਸ ਕਰਕੇ ਪਹਿਲੇ ਪਾਈ ਹੈ ਕਿ ਨਾਲ ਹੀ ਭੁੱਜ ਜਾਂਦੀ ਹੈ, ਐ ਵਧੀਆ ਤਰੀਕੇ ਨਾਲ ਨਾ ਰੜ ਜਾਂਦੀ ਹੈ।
ਮੈਂ ਹੁਣ ਇਹ 'ਚ ਪਾ ਦਾਂਗੇ ਨਮਕ, ਨਮਕ ਪਾਵਾਂਗੇ।
ਹੁਣ ਪਾਤਾ ਇਹ 'ਚ ਲੂਣ,
ਗੰਢੇ ਦਾ ਤੇ ਉਹਦਾ ਤੇ ਧਨੀਆ ਮੇਥੀ ਤੇ ਸੇਂਧਾ ਨਮਕ ਵਰਤੀਦਾ ਸੀ,
ਸੇਂਧਾ ਨਮਕ। ਬਸ।
ਉਹ ਬਾਅਦ ਚ ਘੱਟ ਹੋ ਜਾਂਦਾ ਵਾ। ਮਸਾਲਾ ਆਪਣੇ ਸਵਾਦ ਨਾਲ।
ਆਹੋ, ਚਲੋ ਜਿੰਨਾ ਕੁ ਖਾਣਾ ਉਨਾ ਕੁ ਪਾ ਲਓ। ਲਾਲ ਮਿਰਚ ਬਿਲਕੁਲ
ਘੱਟ, ਲਾਈਟ, ਕਿਉਂਕਿ ਮੰਮੀ ਘੱਟ ਖਾਂਦੇ।
ਇਹ ਠੀਕ ਹੈ ਵੈਸੇ ਲਾਲ ਮਿਰਚ ਪਾਉਣੀ ਚਾਹੀਦੀ, ਖਾਣੀ ਵੀ ਚਾਹੀਦੀ ਹੈ, ਕਿਉਂਕਿ ਹਾਰਟ ਹਾਰਟ ਵਾਸਤੇ ਬਹੁਤ ਵਧੀਆ ਹੁੰਦੀ ਹੈ।
ਕਦੀ ਕਦੀ ਹਰੀ ਤੇ ਕਦੀ ਕਦੀ ਹਰਾ। ਨਹੀਂ, ਹਰੀ ਵੀ ਪਾ ਲਈਦੀ ਆ।
ਕਿਉਂਕਿ ਜਿਹੜੇ ਆਯੁਰਵੈਦਿਕ ਡਾਕਟਰ ਨੇ ਉਹ ਪੱਕਾ ਦੱਸਦੇ ਆ। ਇਸ ਤੋਂ ਬਾਅਦ ਵਿੱਚ ਆ ਗਈ ਹਿੰਗ। ਇਹ ਹਿੰਗ ਇਹ ਕਾਹਤੋਂ ਪਾਉਂਦੇ?
ਹਿੰਗ ਜ਼ਰੂਰ, ਇਹ ਨਾ ਟੇਸਟ ਹੁੰਦਾ ਸਬਜ਼ੀ ਦਾ। ਇਹਨੂੰ ਜ਼ਰੂਰ ਪਾਇਆ ਕਰੋ, ਹਰ ਇੱਕ ਸਬਜ਼ੀ 'ਚ ਥੋੜ੍ਹੀ ਜਿਹੀ ਪਾਇਆ ਕਰੋ।
ਅੱਛਾ, ਹਿੰਗ ਆਟੇ ਵਿੱਚ ਵੀ ਪਾਉਣੀ ਪਾ ਲਏ ਭਲਾ ਵਾ?
ਹਾਂ, ਨਹੀਂ, ਆਟੇ 'ਚ ਨਹੀਂ ਮੈਂ ਸੁਣਿਆ।
ਆਟੇ ਵਿੱਚ ਕਹਿੰਦੇ ਉਹ ਕੀ ਨਾਂ ਲੈਂਦੇ ਆ, ਮਿੱਠਾ ਸੋਡਾ ਪਾ ਲਈਦਾ
ਹੂੰ
ਤੇ ਘਰ ਦਾ ਆਟਾ ਗੁੰਨੀ ਦਾ ਖਾਣ ਵਾਸਤੇ।
ਹੂੰ ਹਿੰਗ, ਸੁੱਕਾ ਕੁੱਟਿਆ ਧਨੀਆ, ਇਹ ਖਰਾਬ ਹੀ ਆ ਫਿਰ।
ਅੱਛਾ,
ਕਾਲੀ ਮਿਰਚ ਪੀਸੀ, ਪੀਸੀ ਕਾਲੀ ਮਿਰਚ।
Black pepper.
ਇਹਦੇ ਨਾਲ ਹੀ ਲਵਾਂਗੇ ਦੋ ਦੋ ਮੱਕੀ ਦੀਆਂ ਰੋਟੀਆਂ, ਤੇ ਬੜਾ ਸਵਾਦ ਲੱਗਦਾ ਮੱਕੀ ਦੀਆਂ ਰੋਟੀਆਂ ਨਾਲ, ਟੇਸਟ ਬਹੁਤ ਆਉਂਦਾ ਇਹਨਾਂ ਦਾ। ਤੇ ਮੱਕੀ ਦੀ ਰੋਟੀ ਵੈਸੇ ਵੀ ਖਾਣ ਦੇ ਵਿੱਚ ਵਧੀਆ ਨਾ, ਕਣਕ ਦੇ ਆਟੇ ਨਾਲੋਂ ਵਧੀਆ ਸਗੋਂ।
ਹੂੰ।
ਮਸਾਲਾ ਭੁੱਜ ਭੁੱਜ ਕੇ ਹੁਣ ਹੋ ਗਿਆ ਲਾਲ।
ਨਹੀਂ, ਮੇਥੀ ਨੂੰ ਥੋੜੀ ਕਰਾਂਗੇ ਨਾ, ਮੇਥੀ ਪਾਉਣੀ
ਹੁਣ ਇਹਦੇ ਵਿੱਚ ਮੇਥੀ ਪਾਤੀ ਤੇ ਉਹ ਵੀ ਥੋੜ੍ਹੀ ਰਿੱਝ ਜੂਗੀ, ਤੜਕੇ ਦੇ ਵਿੱਚ ਇਹ ਵੀ ਲਾਲ ਹੋ ਜੂਗੀ।
ਥੋੜੀ ਜਿਹੀ ਤੜਕੇ 'ਚ ਕਰਨੀ ਇਹਨੂੰ ਲਾਲ।
ਤੇ ਪਾਲਕ ਕਦੋਂ ਪਾਉਣੀ? ਪਾਲਕ
ਦੋ ਮਿੰਟ ਬਾਅਦ ਪਾਲਕ ਪਾ ਦੇਣੀ, ਪਾਲਕ ਝੱਟ ਹੋ ਜਾਣੀ।
ਪਾਲਕ ਭਾਵੇਂ ਦੋ ਕੁ ਮਿੰਟ ਬਾਅਦ ਪਾ ਦਿਓ। ਕੱਲ੍ਹ ਨੂੰ ਇੰਝ ਕਰਾਂਗੇ, ਕੱਲ੍ਹ ਨੂੰ ਆਲੂ ਮੇਥੀ ਬਣਾਵਾਂਗੇ ਨਾ,
ਨਹੀਂ, ਕੱਲ੍ਹ ਨੂੰ ਫਿਰ ਤੇ ਚਣੇ ਬਣਾਵਾਂਗੇ, ਫੇਰ ਸੁੱਕੀ ਸਬਜ਼ੀ ਨਹੀਂ ਖਾਧੀ ਜਾਂਦੀ ਲਗਾਤਾਰ।
ਕਾਲੇ ਚਨੇ।
ਕਾਲੇ ਚਣੇ ਬਣਾਵਾਂਗੇ ਕਿਉਂਕਿ ਫੇਰ ਲਗਾਤਾਰ ਸੁੱਕੀ ਸਬਜ਼ੀ ਨਹੀਂ ਖਾਧੀ ਜਾਂਦੀ।
ਆਹੋ, ਉਹ ਤੇ ਹੈ ਹੀ ਹੈ।
ਦੋ ਮਿੰਟ ਬਾਅਦ ਆਪਾਂ ਪਾਲਕ ਪਾ ਦਾਂਗੇ ਨਾ ਥੋੜੀ ਜਿਹੀ ਬਸ।
ਰਿੱਝਦੇ ਨੂੰ ਹੋ ਗਿਆ ਹੁਣ ਮਸਾਲੇ ਨੂੰ ਦੋ ਕੁ ਮਿੰਟ, ਉਸ ਤੋਂ ਬਾਅਦ ਵਿੱਚ ਹੁਣ ਪਾਤੀ ਪਾਲਕ।
ਥੋੜੀ ਪਾਲਕ ਪਾਈ ਆ, ਥੋੜੀ ਪਾਲਕ ਪਾਈ। ਪਾਲਕ ਥੋੜੀ ਪਾਈ ਆ, ਮੇਥੀ ਜ਼ਿਆਦਾ ਪਾਈ ਆ।
ਆਹੋ,
ਆ ਲਓ। ਵਧੀਆ।
ਇਹ ਮਸਾਲਾ ਕਮ ਸੇ ਕਮ ਵੀ ਤਾਂ ਛੇ ਸੱਤ ਮਿੰਟ ਇਹਨੂੰ ਭੁੰਨੋ ਤੇ ਫਿਰ ਇਹ 'ਚ ਪਾਓ ਦੇਗੀ ਮਿਰਚ, ਥੋੜ੍ਹੀ ਜਿਹੀ ਪਾ ਲਓ ਸਵਾਦ ਅਨੁਸਾਰ, ਕਿਉਂਕਿ ਮੰਮੀ ਸਾਡੀ ਦਾ ਪੇਟ ਖਰਾਬ ਰਹਿੰਦਾ ਵਾ ਤੇ ਅਸੀਂ ਵੀ ਮਸਾਲੇ ਘੱਟ ਹੀ ਖਾਈਦੇ ਆ, ਥੋੜ੍ਹੇ ਥੋੜ੍ਹੇ ਪਾਏ ਵੈਸੇ ਤਾਂ।
ਮੰਮੀ ਕਰਕੇ ਘੱਟ ਘੱਟ ਪਾਈ।
ਤੁਹਾਨੂੰ ਵੇਖਣ ਵਿੱਚ ਹੀ ਲੱਗਦਾ ਹੋਣਾ ਵੀ ਇਹ ਜ਼ਿਆਦਾ ਪਾਤੇ ਆ, ਨਹੀਂ ਇਹ ਥੋੜ੍ਹੇ ਥੋੜ੍ਹੇ ਹੀ ਹੈ, ਕਿਉਂਕਿ ਵੀਡੀਓ ਵਿੱਚ ਚਮਚਾ ਜਿਹੜਾ ਉਹ ਜ਼ਿਆਦਾ ਵੱਡਾ ਲੱਗਦਾ। ਸੱਤ ਅੱਠ ਮਿੰਟ ਹੋ ਗਏ ਨੇ ਇਹਨੂੰ ਤੜਕੇ ਨੂੰ ਭੁੱਜਦੇ ਹੋਏ, ਤੇ ਹੁਣ ਪਾ ਦਾਂਗੇ ਸ਼ਲਗਮ। ਹੌਲੀ ਹੌਲੀ ਹਿਲਾਈ ਜਾਓ ਉਹਨਾਂ ਨੂੰ,
ਬਹਿ ਜਾਣੇ, ਦੇਖਣ ਨੂੰ ਲੱਗ।
ਜਿਹੜੇ ਵਿੱਚ ਐ ਪੂਰੇ ਤੜਕੇ ਦੇ ਵਿੱਚ ਮੈਸ਼ ਹੋ ਜਾਣ। ਮੈਂ ਲਾਵਾਂ
ਨਹੀਂ।
ਸਬਜ਼ੀ ਦਾ ਰੰਗਤ ਆਉਂਦੀ ਹੈ ਮਾੜੀ ਮਾੜੀ ਹੈ ਨਾ।
ਹਮ। ਉਹ ਦੇਖਣ ਨੂੰ ਜ਼ਿਆਦਾ ਲੱਗਦੀ, ਬਾਅਦ ਚ ਬਹਿ ਕੇ ਥੋੜੀ ਜਿਹੀ ਬੈਠ ਜਾਂਦੀ ਹੁੰਦੀ, ਥੋੜੀ ਜਿਹੀ ਰਹਿ ਜਾਂਦੀ।
ਇਹਨਾਂ ਨੂੰ ਬਾਅਦ ਚ ਕਿੰਨਾ ਟਾਈਮ ਰੱਖਣਾ?
ਬਸ ਇਹਨਾਂ ਨੂੰ ਮੱਠੇ ਮੱਠੇ ਹੋਣ ਦੇਣੇ ਆ। ਰਿੱਝ ਜਾਣੇ ਆ, ਪਤਲੀ ਹੋ ਜਾਣੀ ਸਬਜ਼ੀ।
ਅੱਜ ਮੈਂ ਥੋੜੀ ਲੇਟ ਹੋ ਗਈ ਆ, ਸਾਰੀ ਦਿਹਾੜੀ ਕੱਪੜੇ ਧੋਂਦੀ ਰਹੀ।
ਹੁਣ ਸਬਜ਼ੀ ਸਾਡੀ ਥੋੜੀ ਦੇਰ ਤੱਕ ਬਣ ਜਾਣੀ ਹੈ ਤੇ ਮੱਕੀ ਦੀਆਂ ਰੋਟੀਆਂ ਹੁਣ ਖਾਵਾਂਗੇ।
ਉਹ ਤੁਸੀਂ ਪਕਾਓਗੇ?
ਤੇ ਚਲੋ ਕੋਈ ਨਹੀਂ, ਮੈਂ ਪਕਾ ਦੂੰਗਾ।
ਪਕਾਓਗੇ?
ਮੇਰੀਆਂ ਪੱਕੀਆਂ ਖਾ ਲਿਓ, ਆਟਾ ਹੀ ਖਾਣਾ ਪੈਣਾ ਨਾਲ।
ਇੱਥੇ ਮੈਂ ਇੱਥੇ ਬਲੌਗ ਦੀ ਸਮਾਪਤੀ ਕਰਦੀ ਆ। ਅੱਜ ਮੈਂ ਬਹੁਤ ਥੱਕ ਗਈ ਆ।
ਅੱਜ ਅਸੀਂ ਚਲੋ ਜ਼ਿਆਦਾ ਕੰਮ ਕੀਤਾ ਘਰ ਵਿੱਚ, ਕਿਉਂਕਿ ਅਸੀਂ ਛੇ ਸੱਤ ਦਿਨ ਵਾਸਤੇ ਘਰੋਂ ਬਾਹਰ ਸੀਗੇ ਤੇ ਕੰਮ ਜ਼ਿਆਦਾ ਪਿਆ, ਇਸ ਕਰਕੇ ਇੱਥੇ ਹੀ ਵਲੌਗ ਦੀ ਸਮਾਪਤੀ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਤੁਸੀਂ ਦੱਸਿਓ ਕਿ ਤੁਹਾਨੂੰ ਵਲੌਗ ਕਿਸ ਤਰ੍ਹਾਂ ਦਾ ਲੱਗਾ ਅੱਜ ਦਾ, ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਧ ਖਾ ਲਵੋ, ਮੱਠੀ ਮੱਠੀ ਬਣਦੀ ਨਾ ਇਹਦੇ ਵਿੱਚ, ਬੜੀ ਵਧੀਆ ਬਣਦੀ ਹੈ। ਇਹਦੇ ਵਿੱਚ ਸਬਜ਼ੀ
ਲਓ ਜੀ, ਸਬਜ਼ੀ ਸਾਡੀ ਬਣ ਕੇ ਤਿਆਰ ਹੈ
ਤਿਆਰ। ਦੇਖੋ ਕਿੰਨੀ ਵਧੀਆ ਘੁਲ ਗਈ ਆ।
ਬਿਲਕੁਲ ਐ। ਇੱਕ ਤਾਂ ਜਿਹੜਾ ਮਿੱਟੀ ਦਾ ਭਾਂਡਾ ਨਾ, ਇਹਦੀ ਸਿਫਤ ਹੀ ਹੈ ਕਿ ਇਹ ਸਬਜ਼ੀ ਥੱਲੇ ਨਹੀਂ ਲੱਗਦੀ, ਦੂਜੀ ਗੱਲ ਬਣ ਕੇ ਐਨ ਮਤਲਬ ਤਿਆਰ ਹੋ ਜਾਂਦੀ ਹੈ।
ਥੱਲੇ ਲਾ ਦੀ ਸਬਜ਼ੀ ਜ਼ਿਆਦਾ। ਬੜੀ ਵਧੀਆ ਬਣ ਗਈ, ਘੁਲ ਗਈ।
ਭਾਫਾਂ ਛੱਡ ਰਹੀ ਹੈ ਤੇ ਪੂਰੇ ਸ਼ਲਗਮ ਘੁਲ ਗਏ। ਦੂਜੇ ਸ਼ਲਗਮ ਨੇ ਜਿਹੜੇ ਲਾਲ ਜਿਹੇ, ਉਹ ਕੌੜੇ ਬਣਦੇ ਆ, ਤੇ ਇਹ ਸਬ ਜਿਹੜੇ ਇਹ ਸ਼ਲਗਮ ਹੈ ਬਹੁਤ ਵਧੀਆ ਬਣਦੇ, ਟੇਸਟ ਬਹੁਤ ਹੁੰਦਾ ਇਹਨਾਂ ਦਾ। ਹੁਣ ਡਿਮਾਂਡ ਆ ਗਈ ਮੰਮੀ ਦੀ ਵੀ, ਮੰਮੀ ਵੀ ਕਹਿ ਰਹੀ ਮੱਕੀ ਦੀ ਰੋਟੀ ਲਾਓ, ਇਹਦੇ ਨਾਲ ਖਾਈਏ।
ਲਾਓ ਮੱਕੀ ਰੋਟੀ,
ਤੇ ਇਹਦਾ ਦੇਖੀਏ ਸਵਾਦ ਕੀ ਹੈ। ਤੇ ਤੁਸੀਂ ਵੀ ਬਣਾਇਓ
ਪੀਲੇ ਸ਼ਲਗਮ।
ਤੇ ਪੀਲੇ ਸ਼ਲਗਮ ਤੇ ਬਣਾ ਕੇ ਸਾਨੂੰ, ਅਸੀਂ ਤੇ ਬਣਾਏ ਆ, ਤੇ ਲਾਈਕ, ਸ਼ੇਅਰ, ਕਮੈਂਟ ਦੱਸਿਓ ਭਲਾ। ਤੁਸੀਂ ਬਣਾ ਕੇ ਜਦੋਂ ਖਾਓਗੇ ਤਾਂ ਦੱਸਿਓ ਸਾਨੂੰ ਕਿੱਦਾਂ ਦੇ ਬਣਦੇ।